ਅਕਸਰ ਹੀ ਕਿਹਾ ਜਾਂਦਾ ਹੈ ਕਿ ਦੁਨੀਆ ਤੇ ਪੈਸਾ ਹੀ ਸਭ ਕੁਝ ਨਹੀਂ ਹੁੰਦਾ, ਰਿਸ਼ਤੇ ਸਭ ਤੋਂ ਅਹਿਮ ਹੁੰਦੇ ਨੇ। ਪਰ ਹੁਣ ਇੱਕ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਹੈ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਵਿਅਕਤੀ ਔਰਤ ਤੋਂ ਕਿਸੇ ਕਾਗਜ਼ ਦੇ ਉੱਪਰ ਅੰਗੂਠਾ ਲਵਾ ਰਿਹਾ ਹੈ। ਦਰਅਸਲ ਔਰਤ ਇੱਕ ਗੱਡੀ ਵਿੱਚ ਮਰੀ ਪਈ ਹੈ ਅਤੇ ਇਹ ਵਿਅਕਤੀ ਇਸ ਮਰੀ ਪਈ ਔਰਤ ਦਾ ਕਿਸੇ ਕਾਗਜ਼ ਤੇ ਅੰਗੂਠਾ ਲਗਵਾ ਰਿਹਾ ਹੈ। ਸੋ ਪਤਾ ਨਹੀਂ ਇਹ ਕਿਸ ਚੀਜ਼ ਦੇ ਕਾਗਜ਼ ਨੇ, ਪਰ ਇਸ ਵੀਡੀਓ ਨੂੰ ਦੇਖ ਕੇ ਲੋਕ ਕਹਿ ਰਹੇ ਨੇ ਕਿ ਲਾਲਚ ਵਿੱਚ ਇਨਸਾਨ ਇੰਨਾ ਅੰਨ੍ਹਾ ਹੋ ਜਾਂਦਾ ਹੈ ਕਿ ਉਹ ਕੁਝ ਵੀ ਕਰ ਸਕਦਾ ਹੈ ਤੇ ਕਿਸੇ ਵੀ ਹੱਦ ਤੱਕ ਜਾ ਸਕਦਾ ਹੈ। ਸੋ ਇਸ ਵੀਡੀਓ ਨੂੰ ਦੇਖ ਕੇ ਇੱਕ ਗੱਲ ਤਾਂ ਪੱਕੀ ਹੈ ਕਿ ਲੋਕ ਜਿਉਂਦੇ ਮਾਪਿਓ ਨੂੰ ਚਾਹੇ ਸਾਰੀ ਉਮਰ ਨਾ ਪੁੱਛਣ, ਉਹਨਾਂ ਦੀ ਸਾਰੀ ਉਮਰ ਦੀ ਕਮਾਈ ਤੇ ਹੱਕ ਜਤਾ ਕੇ ਕਹਿੰਦੇ ਨੇ ਕਿ ਇਹ ਸਾਡੇ ਮਾਪਿਓ ਦੀ ਏ। ਸਾਰੀ ਜ਼ਿੰਦਗੀ ਮਾਪਿਓ ਦੀ ਜਿਉਂਦੇ ਜੀ ਕਦਰ ਨਹੀਂ ਕਰਦੇ ਅਤੇ ਜਦੋਂ ਮਰ ਜਾਂਦੇ ਨੇ ਤਾਂ ਪਿੱਛੋਂ ਵੱਡੇ ਵੱਡੇ ਲੰਗਰ ਲਾਉਂਦੇ ਨੇ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।